ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਛੋਟਾ ਜਿਹਾ ਲੌਂਗ ਤੇ ਕਪੂਰ ਦਾ ਕੀਤਾ ਜਾਣ ਵਾਲਾ ਉਪਾਅ ਲੈ ਕੇ ਆਏ ਹਾਂ। ਜੇਕਰ ਤੁਸੀਂ ਵੀ ਸਾਧ ਸੰਗਤ ਜੀ ਹਰ ਰੋਜ਼ ਆਪਣੇ ਘਰ ਦੇ ਵਿੱਚ ਕਪੂਰ ਤੇ ਲੌਂਗ ਨੂੰ ਜਲਾ ਦਿੰਦੇ ਹੋ ਤਾਂ ਉਸ ਦੇ ਨਾਲ ਤੁਹਾਡੇ ਘਰ ਦੇ ਜਿੰਨੇ ਵੀ ਦੁੱਖ ਤਕਲੀਫ ਨੇ, ਜਿੰਨੀਆਂ ਵੀ ਪ੍ਰੋਬਲਮ ਨੇ, ਮੁਸ਼ਕਲਾਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਕਸ਼ਟ ਨੇ, ਸੰਕਟ ਨੇ, ਤੇ ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਲੌਂਗ ਤੇ ਕਪੂਰ ਨੂੰ ਜਲਾ ਦਿੰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਇਹ ਆਉਣ ਵਾਲੀਆਂ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ ਤੇ ਤੁਹਾਡੇ ਤੇ ਪਰਮਾਤਮਾ ਦੀ ਕਿਰਪਾ ਹੋਵੇਗੀ। ਤੇ ਇਹਨਾਂ ਨੂੰ ਲੌਂਗ ਤੇ ਕਪੂਰ ਨੂੰ ਕਿਸ ਤਰੀਕੇ ਦੇ ਨਾਲ ਹਰ ਰੋਜ਼ ਤੁਸੀਂ ਆਪਣੇ ਘਰ ਦੇ ਵਿੱਚ ਜਲਾਉਣਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਡੇ ਨਾਲ ਅੱਜ ਦੀ ਵੀਡੀਓ ਦੇ ਵਿੱਚ ਸਾਂਝੀ ਕਰਾਂਗੇ। ਪਰ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਇਸ ਕਰਕੇ ਵੀਡੀਓ ਦੇ ਅੰਤ ਦੇ ਤੱਕ ਬਣੇ ਰਹਿਣਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਅਗਰ ਹਰ ਰੋਜ਼ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਪਣੇ ਘਰ ਦੇ ਵਿੱਚ ਕਪੂਰ ਤੇ ਲੌਂਗ ਦਾ ਇਹ ਉਪਾਅ ਕਰੋਗੇ, ਇਹਨਾਂ ਨੂੰ ਜਲਾਓਗੇ, ਤਾਂ ਇਹ ਉਪਾਅ ਤੁਹਾਡੇ ਲਈ ਬਹੁਤ ਜ਼ਿਆਦਾ ਚਮਤਕਾਰੀ ਹੋਵੇਗਾ ਤੇ ਤੁਹਾਡੀ ਜ਼ਿੰਦਗੀ ਦੇ ਜਿੰਨੇ ਵੀ ਦੁੱਖ ਹੋਣਗੇ ਉਹ ਸਾਰੇ ਹੀ ਦੂਰ ਹੋ ਜਾਣਗੇ। ਪੈਸੇ ਦੀ ਕਮੀ ਨੂੰ ਲੈ ਕੇ ਤੁਸੀਂ ਕਾਫੀ ਪਰੇਸ਼ਾਨ ਰਹਿੰਦੇ ਹੋ, ਪਰ ਤੁਹਾਡੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਦੁੱਖ ਹੁੰਦੇ ਨੇ ਜਿਹੜੇ ਕਾਫੀ ਲੰਬੇ ਸਮੇਂ ਤੋਂ ਤੁਹਾਨੂੰ ਪਰੇਸ਼ਾਨ ਕਰ ਰਹੇ ਹੁੰਦੇ ਨੇ, ਉਹ ਤੁਹਾਡੇ ਇਸ ਉਪਾਅ ਦੇ ਨਾਲ ਸਾਰੇ ਹੀ ਦੂਰ ਹੋ ਜਾਣਗੇ। ਜੇਕਰ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਪਰੇਸ਼ਾਨੀ ਹੈ, ਜਿਸ ਕਰਕੇ ਤੁਹਾਡੇ ਰਿਸ਼ਤੇਦਾਰ ਸਾਕ ਸੰਬੰਧੀ ਵੀ ਤੁਹਾਡੇ ਤੋਂ ਮੂੰਹ ਫੇਰ ਗਏ ਨੇ, ਇਸ ਚੀਜ਼ ਦਾ ਤੁਹਾਨੂੰ ਬਹੁਤ ਦੁੱਖ ਰਹਿਣ ਲੱਗਾ ਹੈ ਕਿ ਤੁਹਾਡਾ ਕੋਈ ਸਾਥ ਦੇਣ ਵਾਲਾ ਵੀ ਨਹੀਂ ਹੈ ਇਸ ਔਖੀ ਘੜੀ ਦੇ ਵਿੱਚ, ਤਾਂ ਤੁਹਾਨੂੰ ਸਾਧ ਸੰਗਤ ਜੀ ਇਸ ਗੱਲ ਬਾਰੇ ਸੋਚਣ ਦੀ ਤੇ ਟੈਨਸ਼ਨ ਲੈਣ ਦੀ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਇਸ ਪਰੇਸ਼ਾਨੀ ਨੂੰ ਤੁਸੀਂ ਖੁਦ ਦੂਰ ਕਰ ਸਕਦੇ ਹੋ ਇਸ ਉਪਾਅ ਨੂੰ ਕਰਨ ਦੇ ਨਾਲ।
ਕਿਉਂਕਿ ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਆਪਣੇ ਘਰ ਦੇ ਵਿੱਚ ਸਾਧ ਸੰਗਤ ਜੀ ਲੌਂਗ ਤੇ ਕਪੂਰ ਨੂੰ ਜਲਾਉਣਾ ਸ਼ੁਰੂ ਕਰ ਦਿਓਗੇ, ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਧਨ ਸੰਪਤੀ ਦੀ ਜਿੰਨੀ ਵੀ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤੁਹਾਡੀ ਜ਼ਿੰਦਗੀ ਦੇ ਵਿੱਚ ਕਿੰਨੇ ਵੀ ਦੁੱਖ ਕਿਉਂ ਨਾ ਹੋਣ, ਤੁਹਾਡੀਆਂ ਸਾਰੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਦੂਰ ਹੋ ਜਾਣਗੀਆਂ। ਇਹ ਗੱਲ ਨੂੰ ਸੁਣ ਕੇ ਕਈ ਲੋਕ ਇਸ ਚੀਜ਼ ਤੇ ਵਿਸ਼ਵਾਸ ਵੀ ਨਹੀਂ ਕਰਨਗੇ, ਪਰ ਸਾਧ ਸੰਗਤ ਜੀ ਜਦੋਂ ਤੁਸੀਂ ਇਸ ਨੂੰ ਵਿਸ਼ਵਾਸ ਦੇ ਨਾਲ ਹਰ ਰੋਜ਼ ਆਪਣੇ ਘਰ ਦੇ ਵਿੱਚ ਜਲਾਉਣਾ ਸ਼ੁਰੂ ਕਰ ਦਿਓਗੇ ਕਪੂਰ ਤੇ ਲੌਂਗ ਨੂੰ, ਦੋਨਾਂ ਨੂੰ ਸਾਥ ਦੇ ਵਿੱਚ ਦੋਨਾਂ ਨੂੰ ਮਿਲਾ ਕੇ ਇਹਨਾਂ ਨੂੰ ਜਲਾਉਣਾ ਸ਼ੁਰੂ ਕਰ ਦਿਓਗੇ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਬਦਲਾਅ ਆਉਣਗੇ ਉਹ ਤੁਹਾਨੂੰ ਆਪਣੇ ਆਪ ਹੀ ਨਜ਼ਰ ਆਉਣਗੇ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਦੁੱਖ ਤੇ ਕਲੇਸ਼ ਰਹਿੰਦਾ ਹੈ ਤੇ ਸਭ ਤੋਂ ਪਹਿਲਾਂ ਤੁਹਾਨੂੰ ਜ਼ਰੂਰਤ ਹੈ ਇਸ ਨੂੰ ਆਪਣੇ ਘਰ ਤੋਂ ਦੂਰ ਕਰਨ ਦੀ, ਕਿਉਂਕਿ ਜਿੰਨਾ ਸਮਾਂ ਤੁਸੀਂ ਆਪਣੇ ਘਰ ਦੇ ਵਿੱਚੋਂ ਦੁੱਖ ਕਲੇਸ਼ ਜਿਹੜਾ ਦੂਰ ਨਹੀਂ ਕਰ ਦਿੰਦੇ, ਓਨਾ ਸਮਾਂ ਤੁਹਾਡੇ ਘਰ ਦੇ ਵਿੱਚ ਕਦੇ ਬਰਕਤ ਨਹੀਂ ਆਵੇਗੀ ਤੇ ਨਾ ਹੀ ਤੁਹਾਡੇ ਘਰ ਦੇ ਵਿੱਚ ਕਦੇ ਵੀ ਧਨ ਦੇ ਵਿੱਚ ਬਰਕਤ ਪਵੇਗੀ। ਪੈਸਾ ਤੁਹਾਡੇ ਘਰ ਦੇ ਵਿੱਚ ਕਦੇ ਨਹੀਂ ਆਵੇਗਾ, ਜੇ ਆਵੇਗਾ ਵੀ ਤੇ ਗਲਤ ਰਸਤੇ ਤੇ ਲੱਗੇਗਾ ਤੇ ਰੁਕੇਗਾ ਵੀ ਨਹੀਂ। ਕਿਉਂਕਿ ਸਾਧ ਸੰਗਤ ਜੀ ਮਾਤਾ ਲਕਸ਼ਮੀ ਜੀ ਨੇ ਕਿਹਾ ਹੈ ਕਿ ਜਿਹੜੇ ਵੀ ਘਰ ਦੇ ਵਿੱਚ ਲੜਾਈ ਕਲੇਸ਼ ਹੋਵੇਗਾ, ਜਿਹੜੇ ਘਰ ਦੇ ਵਿੱਚ ਆਪਸ ਦੇ ਵਿੱਚ ਮਤਭੇਦ ਰੱਖਿਆ ਜਾਵੇਗਾ, ਉਸ ਘਰ ਦੇ ਵਿੱਚ ਮੈਂ ਕਦੇ ਵੀ ਵਾਸ ਨਹੀਂ ਕਰਾਂਗੀ। ਇਸ ਕਰਕੇ ਤੁਸੀਂ ਸਭ ਤੋਂ ਪਹਿਲਾਂ ਆਪਣੇ ਘਰ ਦੇ ਲੜਾਈ ਝਗੜੇ ਕਲੇਸ਼ ਨੂੰ ਦੂਰ ਕਰਨਾ ਹੈ। ਉਸ ਦੇ ਲਈ ਤੁਸੀਂ ਨੇ ਕਰਨਾ ਹੈ ਸਭ ਤੋਂ ਪਹਿਲਾ ਉਪਾਅ ਜਿਸ ਦੇ ਨਾਲ ਤੁਹਾਡੇ ਘਰ ਦੇ ਵਿੱਚੋਂ ਲੜਾਈ ਝਗੜੇ ਨੇ ਜਿਹੜੇ ਦੂਰ ਹੋ ਜਾਣ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ ਤੁਸੀਂ ਨੇ ਦੋ ਲੌਂਗ ਲੈਣੇ ਨੇ ਤੇ ਇੱਕ ਤੁਸੀਂ ਲੈਣਾ ਹੈ ਕਪੂਰ। ਜਿਹੜੇ ਲੌਂਗ ਨੇ ਉਹ ਟੁੱਟੇ ਹੋਏ ਨਹੀਂ ਹੋਣੇ ਚਾਹੀਦੇ। ਇਹਨਾਂ ਤਿੰਨਾਂ ਨੂੰ ਲੈ ਕੇ ਤੁਸੀਂ ਆਪਣੇ ਘਰ ਦੇ ਵਿੱਚ ਜੋ ਪਾਠ ਪੂਜਾ ਦਾ ਸਥਾਨ ਬਣਾਇਆ ਹੋਇਆ ਹੈ ਉੱਥੇ ਇਹਨਾਂ ਨੂੰ ਤੁਸੀਂ ਜਲਾਉਣਾ ਹੈ। ਉੱਥੇ ਕਿਉਂ ਜਲਾਉਣਾ ਹੈ? ਕਿਉਂਕਿ ਉੱਥੇ ਜਲਾਉਣ ਦੇ ਨਾਲ ਤੁਹਾਡੇ ਘਰ ਦੀ ਜਿੰਨੀ ਨੈਗੇਟਿਵ ਐਨਰਜੀ, ਜਿੰਨੀ ਨਕਾਰਾਤਮਕ ਊਰਜਾ ਹੈ, ਉਹ ਸਾਰੀ ਹੀ ਦੂਰ ਹੋ ਜਾਵੇਗੀ। ਜਿੰਨੀ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋਵੇਗਾ, ਉਨੇ ਹੀ ਤੁਹਾਡੇ ਘਰ ਦੇ ਵਿੱਚੋਂ ਲੜਾਈ ਝਗੜੇ ਨੇ ਸਾਰੇ ਜਿਹੜੇ ਉਹ ਦੂਰ ਹੋ ਜਾਣਗੇ। ਤੇ ਜਿਵੇਂ ਤੁਹਾਡੇ ਘਰ ਦੇ ਵਿੱਚੋਂ ਲੜਾਈ ਝਗੜੇ ਦੂਰ ਹੋਣਗੇ, ਤੁਹਾਡੇ ਘਰ ਦੇ ਵਿੱਚ ਕਦੇ ਧਨ ਦੀ ਕਮੀ ਨਹੀਂ ਆਵੇਗੀ। ਤੇ ਜਿਨ੍ਹਾਂ ਦੇ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ ਤੇ ਜਾਂ ਫਿਰ ਪੈਸਾ ਰੁਕ ਨਹੀਂ ਰਿਹਾ, ਜਾਂ ਜਿਨ੍ਹਾਂ ਦਾ ਕਹਿਣਾ ਹੁੰਦਾ ਹੈ ਕਿ ਉਹਨਾਂ ਦੀ ਤਿਜੋਰੀ ਹਮੇਸ਼ਾ ਖਾਲੀ ਰਹਿੰਦੀ ਏ, ਤਾਂ ਉਹ ਹਰ ਰੋਜ਼ ਆਪਣੇ ਘਰ ਦਾ ਜੋ ਪਾਠ ਪੂਜਾ ਦਾ ਸਥਾਨ ਮੰਦਿਰ ਬਣਾਇਆ ਹੋਇਆ, ਉੱਥੇ ਹਰ ਰੋਜ਼ ਤੁਸੀਂ ਇਹ ਦੋ ਲੌਂਗ ਤੇ ਇੱਕ ਕਪੂਰ ਨੂੰ ਜਲਾਉਣਾ ਸ਼ੁਰੂ ਕਰ ਦਿਓ। ਇਹ ਸਾਰੀਆਂ ਮੁਸ਼ਕਲਾਂ ਤੁਹਾਡੀਆਂ ਜਿਹੜੀਆਂ ਹੱਲ ਹੋ ਜਾਣਗੀਆਂ।
ਇਹ ਉਪਾਅ ਤੁਸੀਂ ਸਵੇਰ ਦੇ ਸਮੇਂ ਵੀ ਕਰ ਸਕਦੇ ਹੋ ਤੇ ਸ਼ਾਮ ਦੇ ਸਮੇਂ ਵੀ ਕਰ ਸਕਦੇ ਹੋ। ਇਹਨਾਂ ਦੋਨਾਂ ਦੇ ਵਿੱਚੋਂ ਜਦੋਂ ਵੀ ਤੁਸੀਂ ਕਰਨਾ ਚਾਹੁੰਦੇ ਹੋ, ਸਵੇਰ ਸ਼ਾਮ, ਜਿਸ ਸਮੇਂ ਤੁਹਾਨੂੰ ਸਹੀ ਲੱਗਦਾ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਬੜੇ ਸੌਖੇ ਤੇ ਸਰਲ ਤਰੀਕੇ ਦੇ ਨਾਲ ਕਰ ਸਕਦੇ ਹੋ। ਕਿਉਂਕਿ ਜੋ ਤੁਹਾਡੇ ਘਰ ਦਾ ਪਾਠ ਪੂਜਾ ਵਾਲਾ ਸਥਾਨ ਹੁੰਦਾ ਹੈ, ਮੰਦਰ ਜੋ ਤੁਸੀਂ ਬਣਾਇਆ ਹੁੰਦਾ ਹੈ, ਇਹ ਤੁਹਾਡਾ ਜਿਹੜਾ ਘਰ ਦੇ ਵਿੱਚੋਂ ਊਰਜਾ ਦਾ ਸਭ ਤੋਂ ਮਹੱਤਵਪੂਰਨ ਕੇਂਦਰ ਹੁੰਦਾ ਹੈ। ਤੇ ਜਿੰਨੀ ਤੁਹਾਡੇ ਘਰ ਦੇ ਵਿੱਚ ਊਰਜਾ ਫੈਲਦੀ ਏ, ਉਹ ਤੁਹਾਡੇ ਘਰ ਦੇ ਬਣਾਏ ਗਏ ਮੰਦਰ ਦੇ ਵਿੱਚੋਂ ਹੀ ਫੈਲਦੀ ਏ। ਤੇ ਉੱਥੇ ਤੁਸੀਂ ਇਹ ਲੌਂਗ ਤੇ ਕਪੂਰ ਨੂੰ ਜਲਾਓਗੇ, ਉੱਥੇ ਸਕਾਰਾਤਮਕ ਊਰਜਾ ਦਾ ਪ੍ਰਵੇਸ਼ ਹੋਵੇਗਾ ਤੇ ਤੁਹਾਡੇ ਘਰ ਦੀਆਂ ਜਿੰਨੀਆਂ ਵੀ ਮੁਸ਼ਕਲ ਪ੍ਰੋਬਲਮ ਆ ਰਹੀਆਂ ਨੇ, ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੋ ਦੂਸਰਾ ਉਪਾਅ, ਜਿਵੇਂ ਤੁਹਾਡੇ ਘਰ ਦੇ ਵਿੱਚ ਅਚਾਨਕ ਹੀ ਤੁਹਾਡਾ ਕਾਰੋਬਾਰ ਜਿਹੜਾ ਰੁਕਣਾ ਸ਼ੁਰੂ ਹੋ ਗਿਆ, ਤੁਹਾਡੇ ਘਰ ਦੇ ਵਿੱਚ ਜਿਵੇਂ ਫੈਮਿਲੀ ਮੈਂਬਰ ਅਚਾਨਕ ਹੀ ਬਿਮਾਰ ਹੋ ਗਿਆ, ਛੋਟੇ ਬੱਚੇ ਨੂੰ ਅਚਾਨਕ ਸੱਟ ਫੇਟ ਲੱਗ ਗਈ ਹੈ, ਕਹਿਣ ਦਾ ਭਾਵ ਕਿ ਜਦੋਂ ਤੁਹਾਡੇ ਨਾਲ ਅਚਾਨਕ ਹੀ ਹਾਦਸੇ ਹੋਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਸਮੇਂ ਤੁਸੀਂ ਇਹ ਲੌਂਗ ਤੇ ਕਪੂਰ ਦਾ ਉਪਾਅ ਕਰਨਾ ਹੈ। ਇਸ ਉਪਾਅ ਨੂੰ ਕਿਵੇਂ ਕਰਨਾ ਇਹ ਵੀ ਅਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਦੇ ਅੰਤ ਦੇ ਤੱਕ ਤੁਸੀਂ ਬਣੇ ਰਹੋ। ਜਦੋਂ ਤੁਹਾਨੂੰ ਇਸ ਤਰ੍ਹਾਂ ਲੱਗਣਾ ਸ਼ੁਰੂ ਹੋ ਜਾਂਦਾ ਨਾ ਕਿ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਦੀ ਬਰਬਾਦੀ ਹੋਣੀ ਸ਼ੁਰੂ ਹੋ ਗਈ ਏ, ਪੈਸੇ ਦੀ ਬਰਬਾਦੀ ਹੁੰਦੀ ਕਿਸ ਸਮੇਂ ਆ? ਉਸ ਸਮੇਂ ਹੁੰਦੀ ਏ ਜਦੋਂ ਤੁਹਾਡੇ ਘਰ ਦੇ ਵਿੱਚ ਅਚਾਨਕ ਕਸ਼ਟ ਦੁੱਖ ਆਉਣੇ ਸ਼ੁਰੂ ਹੋ ਜਾਂਦੇ ਨੇ, ਪਰੇਸ਼ਾਨੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਸ ਸਮੇਂ ਹੀ ਤੁਹਾਡਾ ਜਿਹੜਾ ਘਰ ਦਾ ਪੈਸਾ ਹੈ ਨਾ, ਫਜ਼ੂਲ ਖਰਚ ਹੋਣਾ ਸ਼ੁਰੂ ਹੋ ਜਾਂਦਾ ਹੈ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਇੱਕ ਮਿੱਟੀ ਦਾ ਦੀਵਾ ਲੈਣਾ ਹੈ ਤਾਂ ਤੁਸੀਂ ਪੰਜ ਲੌਂਗ ਲੈਣੇ ਨੇ, ਇੱਕ ਕਪੂਰ ਲੈਣਾ ਹੈ। ਲੌਂਗ ਸਾਬਤ ਹੋਣੇ ਚਾਹੀਦੇ ਨੇ ਤੇ ਇਸ ਨੂੰ ਤੁਸੀਂ ਤੁਹਾਡੇ ਘਰ ਦੇ ਵਿੱਚ ਜਿਹੜੇ ਕੋਨੇ ਤੇ ਜਿਸ ਕਮਰੇ ਦੇ ਵਿੱਚ ਬਹੁਤ ਜ਼ਿਆਦਾ ਹਨੇਰਾ ਰਹਿੰਦਾ ਹੈ, ਤੁਸੀਂ ਉੱਥੇ ਇਸ ਉਪਾਅ ਨੂੰ ਕਰਨਾ ਹੈ। ਕਿਉਂਕਿ ਕੋਈ ਨਾ ਕੋਈ ਐਸੀ ਜਗ੍ਹਾ ਤਾਂ ਸਾਡੇ ਘਰ ਦੇ ਵਿੱਚ ਹੁੰਦੀ ਹੈ ਕਿ ਜਿੱਥੇ ਜ਼ਿਆਦਾ ਸਮਾਂ ਹਨੇਰਾ ਰਹਿੰਦਾ ਹੈ, ਜਾਂ ਜਿਹੜੀ ਜਗ੍ਹਾ ਤੇ ਅਸੀਂ ਜ਼ਿਆਦਾ ਸਮਾਂ ਜਾਂਦੇ ਨਹੀਂ, ਜਾਂ ਫਿਰ ਸਟੋਰ ਰੂਮ ਹੁੰਦਾ ਹੈ। ਇਸ ਤਰ੍ਹਾਂ ਦੀਆਂ ਘਰ ਦੇ ਵਿੱਚ ਜ਼ਰੂਰ ਜਗ੍ਹਾ ਬਣੀਆਂ ਹੁੰਦੀਆਂ ਨੇ ਜਿੱਥੇ ਜ਼ਿਆਦਾ ਸਮਾਂ ਹਨੇਰਾ ਹੀ ਰਹਿੰਦਾ ਹੈ। ਤੇ ਉੱਥੇ ਤੁਸੀਂ ਪੰਜ ਲੌਂਗ ਤੇ ਇੱਕ ਕਪੂਰ ਨੂੰ ਮਿੱਟੀ ਦੇ ਦੀਵੇ ਦੇ ਵਿੱਚ ਰੱਖ ਕੇ ਤੁਸੀਂ ਜਲਾਉਣਾ ਹੈ ਤੇ ਹਰ ਰੋਜ਼ ਇਸ ਹੀ ਤਰੀਕੇ ਦੇ ਨਾਲ ਉਸੇ ਹੀ ਸਥਾਨ ਤੇ ਤੁਸੀਂ ਹਰ ਰੋਜ਼ ਜਲਾਉਂਦੇ ਰਹਿਣਾ। ਤੁਸੀਂ ਸਵੇਰੇ ਜਲਾਉਣਾ ਚਾਹੁੰਦੇ ਹੋ ਸਵੇਰ ਦੇ ਸਮੇਂ ਜਲਾ ਸਕਦੇ ਹੋ, ਸ਼ਾਮ ਦੇ ਸਮੇਂ ਜਲਾਉਣਾ ਚਾਹੁੰਦੇ ਹੋ ਤਾਂ ਸ਼ਾਮ ਦੇ ਸਮੇਂ ਜਲਾ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਜਿਵੇਂ ਸਹੀ ਲੱਗਦਾ ਤੁਸੀਂ ਉਸੇ ਤਰ੍ਹਾਂ ਹੀ ਕਰ ਸਕਦੇ ਹੋ। ਤੇ ਇਸ ਉਪਾਅ ਨੂੰ ਕਰਨ ਦੇ ਨਾਲ ਹੋਵੇਗਾ ਕੀ? ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਨੈਗੇਟਿਵ ਐਨਰਜੀ ਕਦੇ ਨਹੀਂ ਠਹਿਰੇਗੀ ਤੇ ਇਸ ਦੇ ਨਾਲ ਜਿੰਨੀਆਂ ਵੀ ਤੁਹਾਡੇ ਘਰ ਦੇ ਵਿੱਚ ਦੁਰਘਟਨਾਵਾਂ ਹੁੰਦੀਆਂ ਨੇ ਉਹ ਸਾਰੀਆਂ ਹੀ ਰੁਕ ਜਾਣਗੀਆਂ ਜਾਂ ਫਿਰ ਦੂਰ ਹੋ ਜਾਣਗੀਆਂ।
ਬਹੁਤ ਸਾਰੇ ਇਸ ਦੇ ਫਾਇਦੇ ਹੁੰਦੇ ਨੇ। ਜਦੋਂ ਅਸੀਂ ਹਰ ਰੋਜ਼ ਲੌਂਗ ਤੇ ਕਪੂਰ ਨੂੰ ਆਪਣੇ ਘਰ ਦੇ ਵਿੱਚ ਇਸ ਸਥਾਨ ਤੇ ਜਲਾਉਂਦੇ ਹਾਂ, ਇਸ ਦੇ ਸਾਨੂੰ ਅਨੇਕਾਂ ਹੀ ਫਾਇਦੇ ਹੁੰਦੇ ਨੇ। ਕੀ ਕੀ ਹੁੰਦੇ ਨੇ ਉਹ ਤੁਹਾਨੂੰ ਆਪਣੇ ਆਪ ਪਤਾ ਲੱਗਣਾ ਸ਼ੁਰੂ ਹੋ ਜਾਏਗਾ ਜਦੋਂ ਤੁਸੀਂ ਇਸ ਉਪਾਅ ਨੂੰ ਪੂਰੇ ਵਿਸ਼ਵਾਸ ਦੇ ਨਾਲ ਕਰੋਗੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਹੋਣਗੇ ਜੋ ਇਹ ਸੋਚਣਗੇ ਕਿ ਲੌਂਗ ਤੇ ਕਪੂਰ ਨੂੰ ਇਸ ਤਰ੍ਹਾਂ ਕਰਨ ਦੇ ਨਾਲ ਕਿਵੇਂ ਸਾਡੀਆਂ ਸਾਰੀਆਂ ਪ੍ਰੋਬਲਮ ਹੱਲ ਹੋ ਸਕਦੀਆਂ ਨੇ। ਤਾਂ ਸਾਧ ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਜੋ ਕਪੂਰ ਹੁੰਦਾ ਏ ਉਹ ਮਹਾਦੇਵ ਦੇ ਨਾਲ ਜੁੜਿਆ ਹੁੰਦਾ ਏ ਕਪੂਰ, ਤੇ ਜੋ ਲੌਂਗ ਹੁੰਦਾ ਏ ਉਹ ਮਾਤਾ ਦੁਰਗਾ ਦੇ ਨਾਲ ਜੁੜਿਆ ਹੁੰਦਾ ਏ। ਤੇ ਆਪ ਸਾਰੇ ਭੈਣ ਭਰਾ ਸਮਝ ਸਕਦੇ ਹੋ ਕਿ ਜੇਕਰ ਮਹਾਦੇਵ ਤੁਹਾਡੇ ਨਾਲ ਹੀ ਤੇ ਤੁਹਾਡਾ ਕਾਲ ਵੀ ਆ ਕੇ ਤੁਹਾਡਾ ਵਾਲ ਨਹੀਂ ਵਿੰਗਾ ਕਰ ਸਕਦਾ। ਇੰਨੀ ਜ਼ਿਆਦੀਆਂ ਮੁਸ਼ਕਲਾਂ ਨੇ ਜਿਹੜੀਆਂ ਤੁਹਾਡੀਆਂ ਸਾਰੀਆਂ ਹੀ ਹੱਲ ਹੋ ਜਾਣਗੀਆਂ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਮਾਤਾ ਦੁਰਗਾ ਦਾ ਆਸ਼ੀਰਵਾਦ ਤੁਹਾਨੂੰ ਮਿਲ ਜਾਂਦਾ ਹੈ ਤਾਂ ਉਸ ਦੇ ਨਾਲ ਤੁਹਾਡਾ ਦੁਸ਼ਮਣ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ, ਜਿਸ ਦੇ ਨਾਲ ਕੋਈ ਨਜ਼ਰ ਦੋਸ਼ ਵੀ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ। ਇਸ ਦੇ ਲਈ ਤੁਸੀਂ ਇਹ ਪੰਜ ਕਪੂਰ ਸੌਰੀ ਪੰਜ ਲੌਂਗ ਤੇ ਇੱਕ ਕਪੂਰ, ਜਿੱਥੇ ਵੀ ਤੁਹਾਨੂੰ ਲੱਗਦਾ ਤੁਹਾਡੇ ਘਰ ਦੀ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਹਨੇਰਾ ਹੈ, ਤੁਸੀਂ ਉੱਥੇ ਹੀ ਇਹਨਾਂ ਨੂੰ ਜਲਾ ਦਿਓ। ਜਿਵੇਂ ਆਪਾਂ ਜੇ ਗੱਲ ਕਰੀਏ ਤਾਂ ਇਸ ਨੂੰ ਕਿੰਨੇ ਦਿਨ ਦੇ ਲਈ ਤੁਸੀਂ ਜਲਾਉਣਾ ਹੈ, ਤਾਂ ਤੁਸੀਂ ਹਰ ਰੋਜ਼ ਇਸ ਨੂੰ ਜਲਾਉਂਦੇ ਰਹੋ ਜਿੰਨਾ ਸਮਾਂ ਤੁਹਾਡੀਆਂ ਪ੍ਰੋਬਲਮ ਮੁਸ਼ਕਲਾਂ ਜਿਹੜੀਆਂ ਨੇ ਦੂਰ ਨਹੀਂ ਹੁੰਦੀਆਂ। ਤੇ ਜਿਵੇਂ ਹੀ ਤੁਹਾਡੀਆਂ ਪ੍ਰੋਬਲਮ ਮੁਸ਼ਕਲਾਂ ਦੂਰ ਹੋ ਜਾਂਦੀਆਂ ਨੇ ਤੇ ਤੁਸੀਂ ਇਸ ਨੂੰ ਇੱਕ ਦੋ ਦਿਨ ਛੱਡ ਕੇ ਹੌਲੀ-ਹੌਲੀ ਕਰਕੇ ਤੁਸੀਂ ਘਟਾ ਵੀ ਸਕਦੇ ਹੋ। ਇਹ ਸੀ ਦੋ ਉਪਾਅ। ਤੇ ਤੀਸਰੇ ਉਪਾਅ ਦੀ ਗੱਲ ਕਰਦੇ ਹਾਂ, ਜੇਕਰ ਅਸੀਂ ਹਰ ਰੋਜ਼ ਲੌਂਗ ਤੇ ਕਪੂਰ ਨੂੰ ਜਲਾਉਂਦੇ ਹਾਂ ਤੇ ਇਸ ਦੇ ਸਾਨੂੰ ਕੀ ਫਾਇਦੇ ਹੁੰਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚੋਂ ਕਦੇ ਪੈਸੇ ਦੀ ਕਮੀ ਹੈ ਜਿਹੜੀ ਉਹ ਕਦੇ ਵੀ ਨਾ ਆਵੇ ਤੇ ਮਾਤਾ ਲਕਸ਼ਮੀ ਜੀ ਦਾ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਵਾਸ ਬਣਿਆ ਰਵੇ, ਤਾਂ ਉਸ ਦੇ ਲਈ ਤੁਸੀਂ ਹਰ ਰੋਜ਼ ਸ਼ਾਮ ਦੇ ਸਮੇਂ ਜਦੋਂ ਮਾਤਾ ਲਕਸ਼ਮੀ ਦੇਵੀ ਜੀ ਦੀ ਮੂਰਤੀ ਦੇ ਸਾਹਮਣੇ ਤੁਸੀਂ ਪਾਠ ਪੂਜਾ ਕਰਦੇ ਹੋ ਤਾਂ ਉੱਥੇ ਤੁਸੀਂ ਦੋ ਲੌਂਗ ਤੇ ਇੱਕ ਕਪੂਰ ਜ਼ਰੂਰ ਜਲਾਇਆ ਕਰੋ। ਇਸ ਨੂੰ ਤੁਸੀਂ ਹਰ ਰੋਜ਼ ਜਲਾਉਣਾ ਹੈ। ਜੇਕਰ ਤੁਸੀਂ ਕਿਸੇ ਪ੍ਰੋਬਲਮ ਦੇ ਕਰਕੇ ਹਰ ਰੋਜ਼ ਨਹੀਂ ਵੀ ਜਲਾ ਸਕਦੇ ਤਾਂ ਤੁਸੀਂ ਸ਼ੁੱਕਰਵਾਰ ਦੇ ਦਿਨ ਹਰ ਸ਼ੁੱਕਰਵਾਰ ਨੂੰ ਇਸ ਨੂੰ ਜ਼ਰੂਰ ਜਲਾਉਣਾ ਹੈ। ਜਦੋਂ ਤੁਸੀਂ ਇਸ ਉਪਾਅ ਨੂੰ ਕਰਕੇ ਦੇਖੋਗੇ ਤੇ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਮਾਤਾ ਲਕਸ਼ਮੀ ਜੀ ਦਾ ਵਾਸਤਾ ਹੋਵੇਗਾ ਹੀ ਹੋਵੇਗਾ ਤੇ ਤੁਹਾਡੇ ਘਰ ਦੇ ਵਿੱਚ ਜਿੰਨੀਆਂ ਵੀ ਦੁੱਖ ਸੰਕਟ ਤੁਹਾਡੇ ਤੇ ਚੱਲ ਰਹੇ ਨੇ ਜਾਂ ਫਿਰ ਤੁਹਾਡੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਵੀ ਪ੍ਰੋਬਲਮ ਆ ਰਹੀਆਂ ਨੇ ਉਹ ਸਾਰੀਆਂ ਹੀ ਦੂਰ ਹੋ ਜਾਣਗੀਆਂ। ਪਰ ਇਸ ਵਿਸ਼ਵਾਸ ਨੂੰ ਕਰਨ ਦੇ ਸਮੇਂ ਤੁਸੀਂ ਪੂਰੇ ਵਿਸ਼ਵਾਸ ਸੌਰੀ ਇਸ ਉਪਾਅ ਨੂੰ ਕਰਨ ਦੇ ਸਮੇਂ ਤੁਸੀਂ ਪੂਰੇ ਹੀ ਵਿਸ਼ਵਾਸ ਤੇ ਭਾਵਨਾ ਦੇ ਨਾਲ ਕਰਨਾ ਹੈ, ਕਿਉਂਕਿ ਜੇਕਰ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰੋਗੇ ਨਾ ਤੇ ਇਸ ਦੇ ਨਾਲ ਤੁਹਾਨੂੰ ਰਿਜ਼ਲਟ ਸੌ ਪਰਸੈਂਟ ਹੀ ਮਿਲੇਗਾ।
ਸੋ ਸਾਧ ਸੰਗਤ ਜੀ, ਇਹੀ ਸੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ, ਇੱਕ ਛੋਟਾ ਜਿਹਾ ਲੌਂਗ ਤੇ ਕਪੂਰ ਦਾ ਉਪਾਅ, ਜਿਸ ਨੂੰ ਕਰਨ ਦੇ ਤੁਹਾਨੂੰ ਹਜ਼ਾਰਾਂ ਗੁਣਾ ਫਾਇਦੇ ਹੋ ਸਕਦੇ ਨੇ ਜੇ ਤੁਸੀਂ ਆਪਣੇ ਘਰ ਦੇ ਵਿੱਚ ਹਰ ਰੋਜ਼ ਕਰਦੇ ਹੋ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ। ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ। ਸੋ ਜੇਕਰ ਤੁਹਾਨੂੰ ਸਾਡੀਆਂ ਇਹ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।